ਪਰ ਇਹਨਾਂ ਨਿਕੰਮੀਆਂ ਸਰਕਾਰਾਂ ਨੇ ਹਲੇ ਤੱਕ ਇਹ ਸੜਕ ਦੇ ਉੱਤੇ ਕੋਈ ਇੱਕ ਮਿੱਟੀ ਦਾ ਟੱਕ ਨਹੀਂ ਪਾਇਆ। ਮੈਂ ਕਹਿੰਦਾ ਇਸ ਤੋਂ ਨਿਕੰਮੀਆਂ ਸਰਕਾਰ ਮੈਂ ਕਦੇ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ ਕਿ ਜਿਹੜੀ ਇਲਾਕੇ ਦੀ ਜਿਹਨੇ 84,000 ਵੋਟ ਪਾ ਕੇ ਇੱਥੋਂ ਦੇ ਵਿਧਾਇਕ ਨੂੰ ਚੁਣਿਆ ਹੋਵੇ ਔਰ ਉਸ ਇਲਾਕੇ ਦੀ ਕੋਈ ਸੁਣਵਾਈ ਨਾ ਹੋਵੇ। ਤਰਾਹ ਤਰਾਹ ਹੋਈ ਪਈ ਹੈ। ਚਲੋ, ਸਾਡੇ 'ਚ ਹੋਰ ਵੀ ਸਾਡੇ ਆਗੂ ਸਾਹਿਬਾਨ ਪਹੁੰਚੇ, ਉਹਨਾਂ ਦਾ ਵੀ ਸਵਾਗਤ ਹੈ। ਆ ਬਾਦਸ਼ਾਹ ਗੁਰਚਰਨ ਪਰੌੜ, ਉਹਦਾ ਗਿੱਟਾ ਟੁੱਟਿਆ ਹੋਇਆ, ਉਹ ਹੁਣ ਚੱਲਦਾ ਹੋਇਆ। ਇਹ ਲੋਕਾਂ ਦੀ ਜਾਨ ਲੈਣ ਤੇ ਉਤਾਰੂ ਹੋਈ ਪਈ ਹੈ ਸੜਕ। ਅਸੀਂ ਸਿਹਤ ਮੰਤਰੀ ਸਾਡੇ ਪੁਲ ਤੇ ਆਏ ਸੀ ਜਦੋਂ ਹੁਣ ਹੜ੍ਹ ਆਏ ਆ। ਸਾਰੇ ਸਾਰੇ ਸੁਨਿਆਰ ਹੇੜੀ ਚਾਬੀ ਉਹ ਟਰੈਕਟਰ ਦੀ, ਉਹ ਤਾਂ ਬਾਈ ਇੱਕ ਡੈਥ ਹੋਈ ਹੈ ਕੋਈ ਰਿਸ਼ਤੇਦਾਰੀ 'ਚ, ਉਹਨਾਂ ਨੇ ਜਾਣਾ, ਕੱਢੋ ਗੱਡੀ ਇਹ।
ਜਿਹੜਾ ਅੱਜ ਦਾ ਜਿਹੜਾ ਜਿਹਾ ਜਾਮ ਹੈ ਜੀ, ਇਹ ਸਾਡੇ ਹਲਕੇ ਸਨੌਰ ਦੀਆਂ ਜੋ ਲਿੰਕ ਸੜਕਾਂ ਨੇ ਜਾਂ ਡਬਲ ਸੜਕਾਂ ਨੇ, ਜਿਹਨਾਂ ਨੂੰ ਇਸ ਸਰਕਾਰ ਨੂੰ ਆਈ ਨੂੰ 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਇਹਨਾਂ ਸੜਕਾਂ ਦਾ ਪੇਚ ਵਰਕ ਵੀ ਨਹੀਂ ਕਰਾ ਸਕੀ, ਜਿਸ ਦੇ ਕਾਰਨ ਇਲਾਕੇ ਦੇ ਬਹੁਤ ਜ਼ਿਆਦਾ ਨੌਜਵਾਨ ਬੱਚਿਆਂ ਨੂੰ ਇਸ ਸ਼ਾਦੀਪੁਰ ਵਾਲੀ ਸੜਕ ਤੇ ਲੰਘਦੇ ਸਮੇਂ ਐਕਸੀਡੈਂਟਾਂ ਕਾਰਨ ਕਾਫੀ ਨੁਕਸਾਨ ਹੋ ਚੁੱਕਿਆ, ਬਹੁਤ ਲੋਕਾਂ ਦਾ ਨੁਕਸਾਨ ਹੋ ਚੁੱਕਿਆ, ਜਿਸ ਦੇ ਕਾਰਨ ਅੱਜ ਇਲਾਕੇ ਦੀ ਸੰਗਤ ਨੂੰ ਇਹ ਧਰਨਾ ਲਾਉਣਾ ਪਿਆ ਜੀ।
ਕਿੰਨੀਆਂ ਕੁ ਸੜਕਾਂ ਟੁੱਟੀਆਂ ਪਈਆਂ ਨੇ ਆਪਣੇ ਇਲਾਕੇ ਦੇ ਇੱਥੇ?
ਆਪਣੇ ਨੇੜੇ ਨੇੜੇ ਸਾਰੇ ਹਲਕੇ ਸਨੌਰ 'ਚ ਮੈਨੂੰ ਤਾਂ ਕੋਈ ਲਿੰਕ ਸੜਕ ਇਹੀ ਦਿਖ ਨਹੀਂ ਰਹੀ ਜਿਹੜੀ ਕੋਈ ਬਣੀ ਹੋਵੇ, ਕਿਸੇ ਤੇ ਪੇਚ ਵਰਕ ਲੱਗਿਆ ਹੋਵੇ, ਤੇ ਸਾਰੀਆਂ ਹੀ ਸੜਕਾਂ ਟੁੱਟ ਚੁੱਕੀਆਂ ਜੀ। ਹਾਂਜੀ।
ਸਰਕਾਰ ਨੂੰ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਦੇਖੋ, ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ, 3.5 ਸਾਲਾਂ ਤੋਂ ਲੋਕਾਂ ਨੇ ਬੜੇ ਚਾਅ ਨਾਲ ਇਹ ਸਰਕਾਰ ਬਣਾਈ ਸੀ ਵੀ ਸਾਡੇ ਮੁੱਦੇ, ਸਾਡੇ ਕੰਮ ਹੋਣਗੇ, ਸਾਡੀਆਂ ਸੜਕਾਂ ਹੋਣਗੀਆਂ, ਸਾਡੇ ਡਿਵੈਲਪਮੈਂਟ ਹੋਊਗੀ, ਪਰ ਇਹ ਸਰਕਾਰ ਇਸ ਹਲਕੇ ਨੂੰ ਲੁੱਟ ਕੇ ਲੈ ਗਈ। ਇੱਥੇ 1 ਰੁਪਈਆ ਵੀ ਕੋਈ ਡਿਵੈਲਪਮੈਂਟ ਦਾ ਹੁਣ ਤੱਕ ਨਾ ਪਿੰਡਾਂ ਵਿੱਚ ਕੰਮ ਹੋਇਆ, ਨਾ ਕੋਈ ਸੜਕਾਂ ਦਾ ਕੰਮ ਹੋਇਆ, ਕਿਸੇ ਪ੍ਰਕਾਰ ਦਾ ਹਲਕੇ ਦੇ ਵਿੱਚ ਕੋਈ ਕੰਮ ਇਸ ਆਮ ਆਦਮੀ ਸਰਕਾਰ ਨੇ ਨਹੀਂ ਕੀਤਾ।
ਇਹ ਜਿਹੜਾ ਪ੍ਰੋਗਰਾਮ ਹੈ ਜੀ, ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ, ਪ੍ਰੀਤੀ ਯਾਦਵ ਨੂੰ ਜੀ। ਅਸੀਂ ਮੰਗ ਪੱਤਰ ਦਿੱਤਾ ਸੀਗਾ ਕਿ ਇਹ ਸਾਡੀ ਸੜਕ ਜਿਹੜੀ 2023 ਦੀ ਇਹ ਟੁੱਟੀ ਹੋਈ ਹੈ ਹੜ੍ਹ ਆ ਕੇ, ਮੁੜ ਕੇ ਕਿਸੇ ਨੇ ਸਾਰ ਨਹੀਂ ਲਈ ਜੀ। ਤੇ ਉਹਨਾਂ ਨੂੰ ਅਸੀਂ ਵਰਬਲੀ ਵੀ ਕਹਿ ਕੇ ਫਿਰ ਮੰਗ ਪੱਤਰ ਵੀ ਦਿੱਤਾ ਸੀ। ਸੀਆਈਡੀ ਵਾਲਿਆਂ ਨੂੰ ਮੰਗ ਪੱਤਰ ਦੇਤਾ, ਚੌਂਕੀ ਇੰਚਾਰਜ ਨੂੰ ਮੰਗ ਪੱਤਰ ਦੇਤਾ ਸੀਗਾ ਧਰਨੇ ਦੇ ਸੰਬੰਧੀ ਪਹਿਲਾਂ ਹੀ ਅਸੀਂ। ਤੇ ਇਹਦੇ ਕਰਕੇ ਸਾਡੀ ਸੜਕ ਜਿਹੜੀ ਖੱਡੇ ਹੋਣ ਕਰਕੇ, ਆ ਸਾਡੀ ਬੱਚੀ ਹੈ ਇੱਕ, ਇਹ ਪੇਪਰ ਦੇਣ ਜਾ ਰਹੀ ਸੀ ਜੀ, ਇਹ ਖੱਡੇ 'ਚ ਡਿੱਗ ਕੇ ਜੀ, ਇਹ ਜਿਹੜੀ ਖੱਡੇ 'ਚ ਡਿੱਗ ਕੇ ਇਹਦੀ ਬਾਂਹ ਟੁੱਟੀ ਆ, ਤਾਂ ਪੇਪਰ ਵੀ ਰਹਿ ਗਿਆ ਜੀ। ਇਹ ਬਹੁਤ ਜਿਹੜੀ ਹੋਣਹਾਰ ਬੱਚੀ ਸੀਗੀ, ਅਗਾਂਹ ਵਧਣ ਵਾਲੀ ਬੱਚੀ ਸੀ, ਪੜ੍ਹਨ ਵਾਲੀ। ਤੇ ਹੋਰ ਵੀ ਸਾਡੇ ਜਿਹੜੀਆਂ ਮਤਲਬ ਆ ਸਾਡੇ ਇੱਕ ਜੀਤ ਸਿੰਘ, ਇਹ ਦੌਲਤਪੁਰ ਤੋਂ ਹੈ ਜੀ, ਇਹ ਖੱਡੇ 'ਚ ਇਹ ਇਹ ਦੌਲਤਪੁਰ ਤੋਂ ਨੇ ਜੀਤ ਸਿੰਘ, ਇਹਦੀ ਬਾਂਹ ਟੁੱਟੀ ਹੈ ਜੀ ਇਹ ਖੱਡਿਆਂ 'ਚ ਡਿੱਗ ਕੇ। ਇਸ ਕਰਕੇ ਇਲਾਕੇ ਦੀ ਸੰਗਤ ਜਿਹੜੀ ਬਹੁਤ ਪਹੁੰਚ ਕੀਤੀ, ਸਾਡੇ ਨਾਲ ਸੰਪਰਕ ਕਰਿਆ ਕਿ ਤੁਸੀਂ ਪ੍ਰਧਾਨ ਜੀ ਕਿਉਂ ਨਹੀਂ ਬੋਲਦੇ ਸੜਕ ਸੰਬੰਧੀ, ਵੀ ਅਸੀਂ ਤੁਹਾਡਾ ਸਾਥ ਦੇਵਾਂਗੇ। ਤਾਂ ਇਲਾਕੇ ਦੀ ਜਿਹੜੀ ਮੰਗ ਨੂੰ ਦੇਖਦੇ ਹੋਏ ਸਾਨੂੰ ਮਜਬੂਰਨ ਇਹ ਜਿਹੜਾ ਧਰਨਾ ਦੇਣਾ ਪਿਆ, ਕਿਉਂਕਿ ਹਾਲਾਤ ਸੜਕ ਦੇ ਬਹੁਤ ਬੁਰੇ ਆ, ਵੱਡੇ ਵੱਡੇ ਖੱਡੇ ਹੋ ਗਏ ਤੇ ਇਸ ਕਰਕੇ ਸਾਨੂੰ ਜਿਹੜਾ ਅੱਜ ਇਹ ਧਰਨਾ ਇੱਥੇ ਦੇਣਾ ਪਿਆ ਜੀ। ਜੀ।
ਕਿੰਨਾ ਘੰਟੇ ਚੱਲੇਗਾ ਜੀ ਇਹ?
ਇਹ ਜੀ ਜਦੋਂ ਤੱਕ ਕੋਈ ਸੰਬੰਧਿਤ ਅਧਿਕਾਰੀ ਨਹੀਂ ਆਂਦਾ, ਉਦੋਂ ਤੱਕ ਅਸੀਂ ਚਲਾਵਾਂਗੇ। ਜੇ ਕੋਈ ਇੱਥੇ ਪ੍ਰਸ਼ਾਸਨ ਨਹੀਂ ਪਹੁੰਚਦਾ, ਤਾਂ ਫਿਰ ਅਸੀਂ ਜਿਹੜੀ ਸਾਡੀ ਇਲਾਕੇ ਨਾਲ, ਯੂਨੀਅਨਾਂ ਨਾਲ, ਸੰਯੁਕਤ ਮੋਰਚੇ ਨਾਲ ਮੀਟਿੰਗ ਕਰਕੇ ਫਿਰ ਇਸ ਨੂੰ ਅਣਮਿੱਥੇ ਸਮੇਂ ਲਈ ਅੱਗੇ ਚਲਾਵਾਂਗੇ ਜੀ, ਕਿਉਂਕਿ ਇਹ ਜ਼ਰੂਰਤ ਹੋ ਗਈ, ਸਾਡੀ ਮਜਬੂਰੀ ਆ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਅਸੀਂ ਪਰੇਸ਼ਾਨ ਕਰੀਏ, ਕਿਉਂਕਿ ਰੋਡਾਂ ਤੇ ਵੀ ਸਾਡੇ ਹੀ ਭੈਣ ਭਰਾ ਨੇ, ਕਿਸੇ ਨੇ ਸਿਹਤ ਸਹੂਲਤਾਂ ਵਾਸਤੇ ਜਾਣਾ, ਕਿਸੇ ਨੇ ਕੋਈ ਪੇਪਰ ਦੇਣ ਜਾਣਾ ਜਾਂ ਕਿਸੇ ਨੇ ਆਪਣੇ ਆਪਣੇ ਕਾਰੋਬਾਰ, ਕਿਸੇ ਨੇ ਏਅਰਪੋਰਟ ਤੇ ਜਾਣਾ, ਪਰ ਅਸੀਂ ਉਹਨਾਂ ਵਾਸਤੇ ਇੱਕ ਰਸਤਾ ਸਪੈਸ਼ਲ ਰੱਖਿਆ ਹੋਇਆ। ਅਸੀਂ ਕਿਸੇ ਸਿਹਤ ਸਹੂਲਤਾਂ ਜਾਂ ਕੋਈ ਮਰਗ ਦੇ ਭੋਗ ਤੇ ਜਾ ਰਿਹਾ ਜਾਂ ਕੋਈ ਪੇਪਰ ਵਾਲਾ, ਅਸੀਂ ਮੈਡੀਕਲ ਸਹੂਲਤਾਂ ਨੂੰ ਜਿਹੜਾ ਉਹ ਇੱਕ ਰਸਤਾ ਵੱਖਰਾ ਅਸੀਂ ਛੱਡਿਆ ਹੋਇਆ, ਉਹ ਅਸੀਂ ਉਹਨਾਂ ਨੂੰ ਲੰਘਾ ਰਹੇ ਹਾਂ ਜੀ। ਜੀ।